ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਇੱਕ 22 ਸਾਲਾ ਨੌਜਵਾਨ ਹੋਇਆ ਲਾਪਤਾ। ਪਰਿਵਾਰ ਨੇ ਪੁਲਿਸ ਨੂੰ ਦਿੱਤੀ ਦਰਖਾਸਤ, 3 ਦਿਨ ਤੋਂ ਹੈ ਲਾਪਤਾ। ਥਾਣਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਰਹਿਣ ਵਾਲਾ ਇੱਕ 22 ਸਾਲਾ ਨੌਜਵਾਨ ਦੇ ਲਾਪਤਾ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਸਤਨਾਮ ਸਿੰਘ ਪੁੱਤਰ ਦਲੀਪ ਸਿੰਘ ਵਾਸੀ ਸ੍ਰੀ ਹਰਗੋਬਿੰਦਪੁਰ ਨੇ ਦੱਸਿਆ ਕਿ ਉਸ ਦਾ ਪੁੱਤਰ ਕਰਨਬੀਰ ਸਿੰਘ ਉਮਰ 22 ਸਾਲਾ 13 ਨਵੰਬਰ ਨੂੰ ਕੰਮ ਤੇ ਗਿਆ ਸੀ। ਉਹਨਾਂ ਨੇ ਦੱਸਿਆ ਕਿ ਉਹ ਮਲਵਾਈ ਗਿੱਧੇ ਗਰੁੱਪ 'ਚ ਕੰਮ ਕਰਦਾ ਸੀ, ਜੋ ਨਾ ਤੇ ਕੰਮ ਤੇ ਪਹੁੰਚਿਆ, ਨਾ ਹੀ ਉਹ ਘਰ ਵਾਪਸ ਆਇਆ ਹੈ। ਪਰਿਵਾਰ ਵੱਲੋਂ ਲੱਭਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਉਸ ਦਾ ਕੋਈ ਪਤਾ ਨਹੀਂ ਲੱਗਿਆ। ਇਸ ਸੰਬੰਧੀ ਪਰਿਵਾਰ ਵੱਲੋਂ ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਨੂੰ ਦਰਖਾਸਤ ਦਿੱਤੀ ਹੈ। ਇਸ ਮੌਕੇ ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਏਐਸਆਈ ਸੁਖਦੇਵ ਸਿੰਘ ਵੱਲੋਂ ਇਸ਼ਤਿਹਾਰ ਜਾਰੀ ਕਰਕੇ ਸਾਰੇ ਥਾਣਿਆਂ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਨੌਜਵਾਨ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਉਹ ਫੇਰ ਆਉਣ ਲੱਗੇ ਆ ਹੁਣ।
ਅੱਛਾ।
ਹਾਂਜੀ। ਉਹ ਆਂਹਦੇ ਨਹੀਂ ਪਹੁੰਚਿਆ ਉੱਥੇ।
ਤੇ ਜੇ ਸਾਈਕਲ ਤੇ ਗਿਆ, ਉਹ ਸਾਈਕਲ ਦਾ ਪਤਾ ਲੱਗਾ ਸ਼ਹਿਰ ਵਿੱਚ ਕਿੱਥੇ ਰੱਖਿਆ ਉਹਨੇ ਜਾਂ
ਨਹੀਂ ਜੀ, ਸਾਨੂੰ ਨਹੀਂ ਪਤਾ ਲੱਗਾ ਕੋਈ।
ਹਾਂ, ਸਾਡੇ ਕੋਲ ਨਾ ਇੱਕ ਦਰਖਾਸਤ ਆਈ ਹੈ ਇਹਦੇ ਲੜਕੇ ਦੇ ਬਾਪ ਵੱਲੋਂ, ਸਤਨਾਮ ਸਿੰਘ son of Dalip Singh ਵੱਲੋਂ।
ਜੀ।
ਵੀ ਮੇਰਾ ਬੇਟਾ ਜਿਹੜਾ ਕਰਨਵੀਰ ਸਿੰਘ, ਉਮਰ ਕਰੀਬ 22 ਕੁ ਸਾਲ, ਉਹ ਘਰੋਂ ਸਾਈਕਲ ਤੇ ਗਿਆ ਤੇ ਵਾਪਸ ਨਹੀਂ ਆਇਆ।
ਜੀ। ਜੀ।
ਜਿਹਦੇ ਸਬੰਧ 'ਚ ਇੱਕ ਇਸ਼ਤਿਹਾਰ ਜਾਰੀ ਕਰਕੇ ਤੇ ਸਾਰੇ ਥਾਣਿਆਂ ਦੇ ਵਿੱਚ ਜਿਹੜਾ ਭੇਜਿਆ ਜਾਏਗਾ ਤੇ ਕੈਮਰੇ ਦੀ ਫੁਟੇਜ ਵੇਖ ਕੇ ਤੇ ਜਿੱਥੋਂ ਤੱਕ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਏਗੀ, ਇਹਨਾਂ ਦੇ ਨਾਲ ਨਾਲ ਸਹਿਯੋਗ ਦੇਵਾਂਗੇ।